ਚਲ ਜੀ ਅੱਜ ਦੀ ਕਾਰਵਾਈ ਜਿਹੜੀ ਹੈਗੀ ਹੈ ਇਹਦੇ ਵਿੱਚ ਗੁਰਦੀਪ ਲਾਲ ਇਲਿਸ ਪੱਪੂ ਹੈ ਇਹ ਇੱਥੋਂ ਦਾ ਲੀਡਰ ਸਾਂਸੀਆਂ ਦਾ ਜਿਹੜਾ ਬੰਦਾ ਇਹਦੇ ਖਿਲਾਫ 7 ਮੁਕਦਮੇ ਦਰਜ ਹੈ ਤੇ ਇਹਦੇ ਪਰਿਵਾਰ ਦੇ ਖਿਲਾਫ ਟੋਟਲ 36 ਮੁਕਦਮੇ ਦਰਜ ਹੈ ਜਿਹਦੇ ਚ ਐਨਡੀਪੀਐਸ ਐਕਟ ਦੇ ਪਲੱਸ ਅਕਸਾਈ ਦੇ ਮੁਕਦਮੇ ਜਿਹੜੇ ਆ ਉਹ ਦਰ ਹੈ ਇਹ ਜਿਹੜੀ ਜਗ੍ਹਾ ਦੇ ਵਿੱਚ ਇਹਨੇ ਇਲੀਗਲ ਘਰ ਬਣਾਏ ਸੀ ਇਹ ਵਾਟਰ ਸਰਸ ਡਿਪਾਰਟਮੈਂਟ ਦੀ ਜਗ੍ਹਾ ਸੀ ਉਹਨਾਂ ਨੇ ਜਿਹੜਾ ਇਹਨੂੰ ਡੈਮੋਲੇਸ਼ਨ ਕਰਨ ਦਾ ਜਿਹੜਾ ਪ੍ਰੋਗਰਾਮ ਬਣਾਇਆ ਸੀ ਤੇ ਡਿਸਟ੍ਰਿਕਟ ਪੁਲਿਸ ਗੁਰਦਾਸਪੁਰ ਵੱਲੋਂ ਉਹਨਾਂ ਨੂੰ ਜਿਹੜੀ ਪ੍ਰੋਟੈਕਸ਼ਨ ਦਿੱਤੀ ਗਈ ਹੈ ਤੇ ਉਹ ਵਾਟਰ ਸਰਸ ਡਿਪਾਰਟਮੈਂਟ ਵਾਲੇ ਜਿਹੜੇ ਆ ਉਹ ਆਪਣੀ ਜਗ੍ਹਾ ਖਾਲੀ ਕਰਾ ਇਹਨੂੰ ਇਹ ਤਾਂ ਹੁਣ ਸਿਵਲ ਡਿਪਾਰਟਮੈਂਟ ਦੀ ਜਗ੍ਹਾ ਨਾ ਉਹਨਾਂ ਨੇ ਦੱਸਿਆ ਨਾ ਪੁਲਿਸ ਨੇ ਤਾਂ ਕਾਰਵਾਈ ਜਿਹੜਾ ਪਰਚਾ ਦਰਜ ਕਰਨਾ ਉਹ ਪੁਲਿਸ ਤਾਂ ਕਾਰਵਾਈ ਕਰ ਹੀ ਰਹੀ ਹੈ ਤੇਰੀ ਡੈਮੋਲੇਸ਼ਨ ਆ ਉਹ ਜਿਸ ਡਿਪਾਰਟਮੈਂਟ ਦੀ ਜਗ੍ਹਾ ਹੈ ਉਹ ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਪ੍ਰੋਟੈਕਸ਼ਨ ਦਿਓ ਅਸੀਂ ਅਸੀਂ ਜਗ੍ਹਾ ਖਾਲੀ ਕਰਾਣੀ 3 5 ਕਰੀ 8 ਦੀ 5 ਹੋ ਚੁੱਕੀ 5 ਪਹਿਲਾਂ ਹੋ ਚੁੱਕੇ 6 ਵਾ ਹੋਰ ਸਰ ਕਿੰਨੇ ਕਹਿੰਦੇ ਵਸੇ ਬਾਕੀ ਸਾਰਾ ਪ੍ਰੋਸੈਸ ਚੱਲ ਰਿਹਾ ਜਿਹਦਾ ਜਿਹਦੇ ਵੀ ਦੱਸੀ ਜਾਵਾਂਗੇ ਸਿਵਲ ਡਿਪਾਰਟਮੈਂਟ ਵਾਲੇ ਉਹਦੇ ਮੁਤਾਬਕ ਅਸੀਂ ਪ੍ਰੋਟੈਕਸ਼ਨ ਦੇ ਦਾਂਗੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ ਮੈਸੇਜ ਇਹੀ ਹੈ ਜੀ ਵੀ ਨਾਜਾਇਜ਼ ਜਿਹੜੇ ਤੰਦੇ ਆ ਨਸ਼ੇ ਵਾਲੇ ਆ ਉਹ ਛੱਡ ਦੇਣ ਆਪਣਾ ਆਮ ਜ਼ਿੰਦਗੀ ਜੀਣ ਕਮਾਨਤ ਖਾਨ ਨਹੀਂ ਤਾਂ ਫਿਰ ਹਾਲਾਤ ਤਾਂ ਇਹੀ ਹੈਗੇ 사ਜਾ ਵੀ ਹੋਊਗੀ ਇਹ ਜਿਹੜੀ ਜਗ੍ਹਾ ਰੋਕ ਕੇ ਕਿਸੇ ਦੇ ਵਿਭਾਗ ਦੇ ਕੋਈ ਘਰ ਬਣਾਉਣਗੇ ਥੋੜਾ ਮੂਲੀ ਜਿਹਾ